ਹੈਲੋ, ਮੈਂ Dr 13 Kaur ਲੈ ਕੇ ਆਈ ਹਾਂ ਅੱਜ ਦੀ ਇੱਕ ਅਜਿਹੀ ਗੱਲ, ਅਲੱਗ ਗੱਲ, ਜੋ ਪਿਤਰ ਪੱਖ ਦੇ ਰਾਜ ਨੂੰ ਹੋਰ ਵੀ ਗਹਿਰਾ ਕਰ ਦਿੰਦੀ ਹੈ। ਕੀ ਤੁਹਾਨੂੰ ਪਤਾ ਹੈ ਸਾਥੀਓ ਕਿ ਪਿਤਰ ਪੱਖ ਦੌਰਾਨ ਧਰਤੀ ਲੋਕ ਤੇ ਇੱਕ ਅਜਿਹੀ ਅਨਰਜੀ ਉਤਰਦੀ ਹੈ ਜੋ ਸਾਲ ਦੇ ਕਿਸੇ ਹੋਰ ਦਿਨ ਨਹੀਂ ਮਿਲਣੀ ਤੁਹਾਨੂੰ? ਇਹ 16 ਦਿਨ ਸਿਰਫ ਕੈਲੰਡਰ ਦੀਆਂ ਤਰੀਕਾਂ ਨਹੀਂ ਹਨ, ਇਹਨਾਂ ਨੂੰ ਸਧਾਰਨ ਤਰੀਕਾਂ ਨਾ ਸਮਝਿਓ। ਇਹ ਉਹ ਸਮਾਂ ਹੈ ਜਦੋਂ ਪਿਤਰ ਲੋਕ ਤੇ ਮਾਤ ਲੋਕ ਦੀਆਂ ਲਹਿਰਾਂ ਮਿਲਦੀਆਂ ਨੇ ਆਪਸ 'ਚ, ਇੱਕ ਦੂਜੇ 'ਚ ਮਰਜਰ ਹੋ ਜਾਂਦਾ ਹੈ, ਇੱਕ ਦੂਜੇ 'ਚ ਅਭੇਦ ਹੋ ਜਾਂਦੀਆਂ ਹਨ। ਸੋ ਦੋ ਲੋਕਾਂ ਦਾ ਮਿਲਣਾ ਮਹਾਨ ਪ੍ਰਾਪਤੀ, ਪਿਤਰ ਲੋਕ ਤੇ ਮਾਤ ਲੋਕ ਇੱਕਮਿਕ ਹੋਏ ਹੁੰਦੇ ਆ। ਵੈਦਿਕ ਗ੍ਰੰਥ ਕਹਿੰਦੇ ਆ ਕਿ ਪਿਤਰ ਪੱਖ ਦੇ ਦੌਰਾਨ ਧਰਤੀ ਦਾ ਹਵਾ ਪਾਣੀ ਵੀ ਆਤਮਿਕ ਰੂਪ ਧਾਰ ਲੈਂਦਾ ਤੇ ਸ਼ੁੱਧਤਾ ਨਾਲ ਭਰਪੂਰ ਹੋਇਆ ਹੁੰਦਾ। ਸੋ ਸਾਥੀਓ, ਅਸੀਂ ਇਹਨਾਂ 16 ਦਿਨਾਂ ਦਾ ਲਾਹਾ ਲੈਣਾ। ਕੁਝ ਦਿਨ ਬੀਤ ਚੁੱਕੇ ਆ, ਕੁਝ ਦਿਨ ਮਹਿਜ਼ ਬਾਕੀ ਨੇ। ਇੱਕ ਇੱਕ ਪਲ ਕੀਮਤੀ ਹੈ, ਅਜੇ ਵੀ ਸੰਭਲ ਜਾਓ। ਕਿਉਂ? ਕਿਉਂਕਿ ਇਹ ਦਿਨ ਆਮ ਨਹੀਂ ਹੁੰਦੇ। ਇਹਨਾਂ ਵਿੱਚ ਕੌਸਮਿਕ ਦਰਵਾਜ਼ੇ ਖੁੱਲ੍ਹੇ ਹੁੰਦੇ ਆ ਜਿੱਥੋਂ ਪਿਤਰਾਂ ਦੀਆਂ ਐਨਰਜੀਆਂ ਧਰਤੀ ਲੋਕ ਵਿੱਚ ਪ੍ਰਵੇਸ਼ ਕਰਦੀਆਂ ਹਨ। ਇਸ ਲਈ ਇਹ ਮੌਕਾ ਨਾ ਗਵਾਓ, ਲਾਹਾ ਲੈ ਲਓ, ਕਿਉਂਕਿ ਫਿਰ ਬਾਕੀ ਰਹਿੰਦਾ ਸਮਾਂ ਤਾਂ ਸਿਰਫ ਜਿਉਣ ਲਈ ਹੈ ਤੁਹਾਡੇ। ਪਰ ਇਹ 16 ਦਿਨ ਆਤਮਿਕ ਉਤਥਾਨ ਲਈ ਹਨ ਤੁਹਾਡੇ। ਕੀ ਤੁਸੀਂ ਕਦੇ ਸੋਚਿਆ ਕਿ ਪਿਤਰ ਪੱਖ ਦੇ 16 ਦਿਨ ਆਮ ਦਿਨਾਂ ਵਾਂਗ ਨਹੀਂ ਹੁੰਦੇ? ਇਹ ਸਮਾਂ ਪੂਰੇ ਕੌਸਮਿਕ ਵਾਤਾਵਰਣ ਨੂੰ ਇੱਕ ਵੱਖਰੀ ਐਨਰਜੀ ਨਾਲ ਲਵਰੇਜ਼ ਕਰ ਦਿੰਦਾ ਹੈ। ਹਵਾ 'ਚ ਇੱਕ ਅਦ੍ਰਿਸ਼ ਸ਼ਾਂਤੀ, ਨੋਟ ਕਰਿਆ ਕਰੋ ਤੁਸੀਂ, ਇੱਦਾਂ ਹੀ ਹੋ ਰਿਹਾ ਹੈ। ਇੱਕ ਅਗੰਮੀ ਮਾਹੌਲ ਹੈ। ਸਵੇਰੇ ਉੱਠਦੇ ਹੋ, ਦੇਖੋ ਆਲਾ ਦੁਆਲਾ, ਮਹਿਸੂਸ ਕਰੋ, ਅੱਖਾਂ ਬੰਦ ਕਰੋ, ਕੰਨ ਖੁੱਲ੍ਹੇ ਰੱਖੋ, ਅੰਤਰਮਨ ਦੇ ਦਰਵਾਜ਼ੇ ਖੋਲ੍ਹੋ। ਤੁਹਾਨੂੰ ਕੀ ਮਹਿਸੂਸ ਹੋਏਗਾ ਕਿ ਸਮੁੱਚੀ ਹਵਾ, ਸਮੁੱਚੇ ਵਾਤਾਵਰਣ 'ਚ ਇੱਕ ਅਦ੍ਰਿਸ਼ ਸ਼ਾਂਤੀ ਛਾਈ ਹੋਈ ਹੈ। ਪਾਣੀ 'ਚ ਇੱਕ ਅਣਖਿਆਤੀਆਂ ਤਰੰਗਾਂ ਨੇ, ਆਕਾਸ਼ ਦੇ ਵਿੱਚ ਇੱਕ ਸੂਖਮ ਜਿਹੜੀ ਸੂਖਮ ਵਾਈਬ੍ਰੇਸ਼ਨ, ਕੰਪਨ ਹੋ ਰਹੀ ਹੈ। ਗੱਲ ਸੁਣੋ, ਇਹ ਮਨ ਦੀਆਂ ਅੱਖਾਂ ਨਾਲ ਪਛਾਣ ਹੋਣਾ, ਮਨ ਦੇ ਕੰਨਾਂ ਨਾਲ ਸੁਣ ਹੋਣਾ, ਡੂੰਘੀਆਂ ਗੱਲਾਂ ਨੇ। ਪੁਰਾਣ ਕਹਿੰਦੇ ਆ ਕਿ ਇਸ ਦੌਰਾਨ ਸੂਖਮ ਸੰਸਾਰ ਮਾਤ ਲੋਕ ਨਾਲ ਜੁੜ ਚੁੱਕਾ ਹੁੰਦਾ ਹੈ। ਪਿੱਤਰ ਆਪਣੀ ਸਟਲ ਐਨਰਜੀ, ਜਿਹੜੀ ਸੂਖਮ ਐਨਰਜੀ ਹੈ, ਨਜ਼ਰ ਥੋੜ੍ਹਾ ਆਉਣਾ ਨੰਗੀ ਅੱਖ ਨਾਲ, ਉਸ ਰੂਪ 'ਚ ਧਰਤੀ ਲੋਕ ਵਿੱਚ ਉਤਰਦੇ ਆ, ਮਾਤ ਲੋਕ 'ਚ ਆਏ ਹੋਏ ਆ। ਇਸ ਕਰਕੇ ਇਹ ਦਿਨ ਸਿਰਫ ਰਸਮਾਂ ਦਾ ਨਹੀਂ ਹੈ, ਇਕੱਲਾ ਤਾਮ ਝਾਮ ਨਹੀਂ ਉਹਨਾਂ ਨੂੰ ਪਸੰਦ। ਉਹਨਾਂ ਨੂੰ ਕੀ ਪਸੰਦ ਹੈ? ਸਗੋਂ ਇੱਕ ਅਲੌਕਿਕ ਸੰਪਰਕ ਦੇ ਦਿਨ ਆ। ਅਲੌਕਿਕ ਰੂਪ 'ਚ ਉਹਨਾਂ ਨਾਲ ਤਾਰਾਂ ਜੋੜ ਲਓ, ਕਨੈਕਟ ਕਰ ਲਓ ਆਪਣੇ ਆਪ ਨੂੰ, ਐਨਰਜੀ ਨੂੰ ਵਾਈਬ੍ਰੇਟ ਕਰੋ। ਮੈਂ ਇਸ ਵੀਡੀਓ ਦੇ ਦੌਰਾਨ ਹੀ ਇੱਦਾਂ ਦੀਆਂ ਵਾਈਬ੍ਰੇਸ਼ਨਸ ਨਾਲ ਤੁਹਾਨੂੰ ਕਨੈਕਟ ਕਰਾਂਗੀ। ਕਮੈਂਟ ਵਿੱਚ ਤੁਸੀਂ ਦੱਸਣਾ ਹੈ ਕਿ ਤੁਸੀਂ ਆਪਣੇ ਪਿੱਤਰਾਂ ਨੂੰ ਕਿੰਨਾ ਪਿਆਰ ਕਰਦੇ ਹੋ, ਵਿਸ਼ਵਾਸ ਕਰਦੇ ਹੋ ਕਿ ਜਦੋਂ ਦਾ ਉਹਨਾਂ ਨੂੰ ਮੰਨਣ ਲੱਗੇ ਤੁਹਾਡੀਆਂ ਸਮੱਸਿਆਵਾਂ ਹੱਲ ਹੋਈਆਂ। ਦੇਖੋ, ਝੱਟ ਪੱਟ ਕੁਛ ਕੰਮ ਨਹੀਂ ਹੋਣਾ, ਨਹੀਂ ਹੁੰਦਾ। ਬਹੁਤ ਬਹੁਤ ਪੁਰਾਣੇ ਰੋਗ ਜਿਹੜੇ ਆ ਹੌਲੀ ਹੌਲੀ ਹੀ ਦਵਾ ਨਾਲ ਠੀਕ ਹੁੰਦੇ ਆ ਨਾ।
ਸੋ ਇਸੇ ਤਰ੍ਹਾਂ ਤੁਸੀਂ ਆਪਣਾ ਧਿਆਨ ਰੱਖਣਾ ਹੈ। ਮੇਰਾ ਕਹਿਣਾ ਮੰਨਣਾ, ਮੈਨੂੰ ਕਮੈਂਟ ਬਾਕਸ 'ਚ ਦੱਸਣਾ ਹੈ, ਮੇਰੀ ਐਨਰਜੀ ਨਾਲ ਜੁੜੋ, ਪੋਜ਼ਿਟਿਵ ਐਨਰਜੀ ਨਾਲ। ਗਰੁੜ ਪੁਰਾਣ ਦੇ ਪ੍ਰੇਤ ਕਾਂਡ ਜਾਂ ਪ੍ਰੇਤ ਖੰਡ ਅਧਿਆਇ 'ਚ ਲਿਖਿਆ ਹੈ ਕਿ ਜਿਹੜੇ ਯਾਵਤ ਪਿਤਰਣਾ ਭੋਜਨ ਕਾਲੇ ਤਿਸ਼ਨਾਵਾਨ ਭਵੰਤਵਮ, ਇਹ ਸੰਸਕ੍ਰਿਤ ਦੀ ਲਾਈਨ ਹੈ, ਅਰਥਾਤ ਪਿੱਤਰ ਧਰਤੀ ਲੋਕ ਵਿੱਚ ਉਤਰ ਕੇ ਆਪਣੇ ਵੰਸ਼ਜਾਂ ਦੇ ਤਰਪਣ ਦੀ ਉਡੀਕ ਕਰ ਰਹੇ ਆ, ਉਹ ਵੇਟ ਕਰ ਰਹੇ ਹੋ। ਪਲੀਜ਼ ਤਰਪਣ ਕਰ ਦਿਓ, ਤਰਪਣ ਕਰ ਦਿਓ। ਕੱਚੀ ਜ਼ਮੀਨ 'ਚ ਕਰਨਾ, ਦੱਖਣ ਵਾਲੇ ਪਾਸੇ ਮੂੰਹ ਕਰਨਾ, ਇੱਕ ਲੋਟਾ ਜਲ, ਥੋੜ੍ਹੇ ਜਿਹੇ ਤਿਲ, ਮੈਂ ਦੱਸੀ ਜਾਂਦੀ ਤਰੀਕੇ ਤੁਹਾਨੂੰ। ਕੁਛ ਨਹੀਂ ਕਰ ਹੁੰਦਾ ਸ਼ਰਾਧ ਦਾ ਵੀ, ਤਾਂ ਵੀ ਤਰਪਣ ਕਰਨਾ, ਤਰਪਣ ਬੇਹੱਦ ਜ਼ਰੂਰੀ ਹੈ। ਉਹ ਕਹਿੰਦੇ ਆ ਕਿ ਪਿੱਤਰ ਧਰਤੀ ਲੋਕ ਵਿੱਚ ਉਤਰ ਕੇ ਆਪਣੇ ਵੰਸ਼ਜਾਂ ਕੋਲੋਂ ਮਾਤ ਲੋਕ 'ਚ ਤਰਪਣ ਦੀ ਉਡੀਕ ਕਰਦੇ ਆ। ਇਹ ਐਨਰਜੀ ਵੇਵਜ਼ ਨੇ, ਇਹ ਤੁਹਾਡੇ ਘਰ ਦੇ ਪੂਰੇ ਵਾਤਾਵਰਣ 'ਚ ਫੈਲੀਆਂ ਹੋਈਆਂ। ਹੁਣ ਤੁਹਾਡੇ ਪਿੱਤਰ ਤੁਹਾਡੇ ਘਰਾਂ ਦੇ ਆਲੇ ਦੁਆਲੇ ਆਏ ਹੋਏ ਆ, ਜਿੱਥੇ ਜਿੱਥੇ ਤੁਸੀਂ ਹੈਗੇ ਆ ਉੱਥੇ ਉੱਥੇ ਤੁਹਾਡੇ ਨਾਲ ਨੇ, ਤੁਹਾਡਾ ਮਾਰਗਦਰਸ਼ਨ ਕਰ ਰਹੇ, ਤੁਸੀਂ ਹੀ ਨਹੀਂ ਸਮਝਦੇ। ਉਹ ਸੁਪਨਿਆਂ 'ਚ ਆਉਂਦੇ ਆ, ਤੁਹਾਨੂੰ ਸੁਪਨੇ ਡੀਕੋਡ ਨਹੀਂ ਕਰਨੇ ਆਉਂਦੇ। ਸੋ ਇੱਕ ਗ੍ਰੰਥ ਵਿੱਚ ਜ਼ਿਕਰ ਹੈ ਕਿ ਪਿੱਤਰ ਮਾਤਲੋਕ ਨਾਲ ਸੰਪਰਕ ਬਣਾਉਣ ਦਾ ਯਤਨ ਕਰਦੇ ਆ ਇਹਨਾਂ 16 ਦਿਨਾਂ 'ਚ। ਇਸ ਕਰਕੇ ਇਸ ਸਮੇਂ ਘਰਾਂ ਦੇ ਵਿੱਚ ਸ਼ਾਂਤੀ, ਸਾਵਧਾਨੀ ਤੇ ਧਿਆਨ, ਮੈਡੀਟੇਟ ਕਰੋ ਵੱਧ ਤੋਂ ਵੱਧ। ਧਰਮ ਕਰਮ ਕਰਨ ਦੇ ਇਹ 16 ਦਿਨ ਆ। ਮੈਂ ਇੱਕ ਵੀਡੀਓ ਬਣਾਈ ਹੋਈ ਆ, ਉਹ ਵੀ ਦੇਖ ਲਿਓ। ਇੱਥੇ ਦੱਸਿਆ ਜਾ ਸਕਦਾ ਹੈ ਮੇਰੇ ਵੱਲੋਂ ਕਿ ਦੇਵਤਾ ਆਪਣੀ ਐਨਰਜੀ ਵਿਡਰਾ ਕਰ ਲੈਂਦੇ ਆ। ਦੇਖੋ, ਦੇਵਤੇ ਉਹਨਾਂ ਨੂੰ ਰਸਤਾ ਦਿੰਦੇ ਆ ਪਿੱਤਰਾਂ ਦੀ ਐਨਰਜੀ ਨੂੰ। ਸੋ ਇਹਨਾਂ ਦਿਨਾਂ 'ਚ ਕਿੰਨੀ ਕੋਆਪਰੇਸ਼ਨ ਹੈ ਕਿ ਇਹਨਾਂ ਦਿਨਾਂ ਦੇ ਵਿੱਚ 16 ਦਿਨਾਂ ਦੌਰਾਨ ਦੇਵਤੇ ਆਪਣੀ ਐਨਰਜੀ ਵਿਦਡਰਾ ਕਰ ਲੈਂਦੇ ਆ ਤੇ ਪਿੱਤਰ ਐਨਰਜੀ ਡੋਮੀਨੈਂਟ ਹੋ ਜਾਂਦੀ ਹੈ। ਹੋਰ ਕੀ ਚਾਹੀਦਾ? ਇਹਦਾ ਮਤਲਬ ਹੈ ਕਿ ਪਿੱਤਰ ਪੱਖ ਦੌਰਾਨ ਪੂਰਾ ਕੌਸਮਿਕ ਵਾਤਾਵਰਣ ਤੁਹਾਡਾ ਐਂਸੈਸਟਰਲ ਫ੍ਰੀਕੁਐਂਸੀ ਨਾਲ ਭਰਿਆ ਹੁੰਦਾ ਹੈ। ਦੇਖੋ, ਫ੍ਰੀਕੁਐਂਸੀਜ਼ ਨੇ, ਵਾਈਬ੍ਰੇਸ਼ਨਸ ਨਾਲ ਜੁੜੇ ਹੋਏ ਅਸੀਂ। ਫ੍ਰੀਕੁਐਂਸੀ, ਲਹਿਰਾਂ ਦੀ ਕੰਪਨ ਐਨਰਜੀ ਦੀ। ਮਨੁਸਮ੍ਰਿਤੀ 'ਚ ਲਿਖਿਆ ਇੱਕ ਥਾਂ ਕਿ ਜਦੋਂ ਪਿੱਤਰ ਸੰਤੁਸ਼ਟ ਹੁੰਦੇ ਆ ਤਾਂ ਦੇਵਤਿਆਂ ਤੱਕ ਵੀ ਉਸ ਦੀ ਐਨਰਜੀ ਪਹੁੰਚਦੀ ਆ। ਇਸੇ ਕਰਕੇ ਸ਼ਰਾਧ ਕਰਨ ਦੇ ਨਾਲ ਘਰ ਦੀਆਂ ਰੁਕਾਵਟਾਂ ਦੂਰ ਹੋ ਜਾਂਦੀਆਂ, ਬੜੇ ਸਾਰੇ ਰੁਕੇ ਹੋਏ ਕੰਮ ਠੀਕ ਹੋ ਜਾਂਦੇ ਆ। ਕਿੰਨਿਆਂ ਦੇ ਫੋਨ ਮੈਨੂੰ ਆਉਂਦੇ ਆ, ਕਿੰਨੇ ਲੋਕ ਦੁਖੀ ਆ, ਬੱਚੇ ਓਵਰੇਜ ਹੋ ਗਏ, ਵਿਆਹ ਨਹੀਂ ਹੋ ਰਿਹਾ, ਬੱਚੇ ਓਵਰੇਜ ਹੋ ਗਏ, ਵੈਲ ਕੁਆਲੀਫਾਈਡ ਆ, ਨੌਕਰੀਆਂ ਨਹੀਂ ਮਿਲ ਰਹੀਆਂ, ਬੱਚਿਆਂ ਦੇ ਵਿਆਹ ਹੋ ਗਏ ਪਰ ਉਹ ਬੇਔਲਾਦ ਨੇ। ਹਾਂ, ਜੇ ਔਲਾਦ ਹੋਈ ਹੈ ਤਾਂ ਉਹਦੇ ਵਿੱਚ ਕੋਈ ਨਾ ਕੋਈ ਜਨਮਜਾਤ ਨੁਕਸ ਹੈ। ਇਹ ਇਸ਼ਾਰੇ ਨੇ। ਇਹ ਨੁਕਸ ਕਿਹਨੇ ਬਣਾਏ? ਸਾਡੇ ਕਾਰਮਿਕ ਖਾਤੇ ਆ, ਸਾਡੇ ਆਪਣੇ ਕਰਮ ਆ, ਪਰ ਪਿੱਤਰ ਸੂਲ ਨੂੰ ਕੰਡਾ ਬਣਾ ਦਿੰਦੇ ਆ। ਸੋ ਖਿਆਲ ਰੱਖੋ, ਅਗਨੀ ਪੁਰਾਣ 'ਚ ਸਪਸ਼ਟ ਹਵਾਲਾ ਆਉਂਦਾ ਆ ਕਿ ਸਰਬ ਪਿੱਤਰ ਜਿੱਦਣ ਮੱਸਿਆ ਆਉਣੀ ਹੈ, ਆਖਰੀ ਸ਼ਰਾਧ, ਉਸ ਦੇ ਦਿਨ ਸਾਰੇ ਪਿੱਤਰ ਇਕੱਠੇ ਹੋ ਕੇ ਮਾਤਲੋਕ ਵਿੱਚ ਸੂਖਮ ਐਨਰਜੀ ਦੇ ਰੂਪ 'ਚ ਪ੍ਰਵੇਸ਼ ਕਰਦੇ ਆ। ਇਹ ਦਿਨ ਸਭ ਤੋਂ ਸ਼ਕਤੀਸ਼ਾਲੀ ਹੈ, ਆਖਰੀ ਦਿਨ। ਉਹ ਵਾਲਾ ਦਿਨ ਪਿੱਤਰ ਤਰਪਣ ਕਰਨਾ ਤੁਸੀਂ ਮੱਸਿਆ ਨੂੰ ਨਹੀਂ ਭੁੱਲਣਾ। ਇੱਕ ਸਪੈਸ਼ਲ ਵੀਡੀਓ ਮੈਂ ਰੈਡੀ ਕਰ ਰਹੀ ਹਾਂ, ਤੁਸੀਂ ਉਸ ਦਿਨ ਕੀ ਕਰਨਾ ਹੈ।
ਸੋ ਮੇਰੀ ਤੁਹਾਨੂੰ ਬੇਨਤੀ ਹੈ, ਇਸ ਪਿਤਰ ਪੱਖ 'ਚ ਤੁਸੀਂ ਵੀ ਪਿਤਰਾਂ ਨੂੰ ਯਾਦ ਕਰੋ, ਤਰਪਣ ਕਰੋ। ਰੋਜ਼ ਕਰ ਸਕਦੇ ਹੋ then well and good, ਨਹੀਂ ਤਾਂ ਜਿਸ ਤਰੀਕ ਨੂੰ ਉਹ ਵਿਛੜਿਆ ਤੁਹਾਡੇ ਆਪਣੇ, ਕਿਉਂਕਿ ਪਿਤਰਾਂ ਨੇ ਉਹਨਾਂ ਦੇ ਰਾਹੀਂ ਉਹਨਾਂ ਦਾ ਆਸ਼ੀਰਵਾਦ ਦੇਣ ਆਉਣਾ ਹੈ। ਸੋ ਤਰਪਣ ਕਰੋ ਤਾਂ ਜੋ ਤੁਹਾਡੇ ਪਰਿਵਾਰ ਨੂੰ ਅਸੀਸਾਂ ਦੇ ਕੇ ਵਾਪਸ ਮੁੜ ਸਕਣ। ਜਦੋਂ ਵਾਪਸ ਮੁੜ ਗਏ ਤਾਂ ਅਗਲੇ ਸਾਲ ਹੀ ਆਉਣਗੇ ਨਾ 16 ਦਿਨ ਲਈ। ਹੁਣ ਸਭ ਤੋਂ ਵਿਰਲਾ ਉਪਾਅ, ਰੇਅਰ ਰੈਮੇਡੀ ਕਰ ਲਓ। ਜੇ ਘਰ ਵਿੱਚ ਬੱਚਿਆਂ ਦੇ ਵਿਆਹ ਬਾਰ-ਬਾਰ ਰੁਕ ਰਹੇ ਆ, ਨਹੀਂ ਹੋ ਰਹੇ, ਰਿਸ਼ਤੇ ਆਉਂਦੇ ਆ, ਟੁੱਟ ਜਾਂਦੇ ਆ, ਗੱਲ ਬਣਦੀ ਨਹੀਂ, ਤੇ ਭਾਵ ਰੁਕਾਵਟਾਂ ਹੀ ਰੁਕਾਵਟਾਂ ਆ, ਤਾਂ ਪਿਤਰ ਪੱਖ ਦੇ ਕਿਸੇ ਵੀ ਦਿਨ ਸਵੇਰੇ ਇੱਕ ਗੜਵੀ 'ਚ ਜਲ ਲਓ, ਭਾਂਡੇ 'ਚ ਜਲ ਲੈ ਲਓ ਸੁੱਚਾ, ਕਾਲੇ ਤਿਲ ਚੁਟਕੀ ਪਾ ਲਓ, ਇੱਕ ਗੁੜ ਦੀ ਡਲੀ ਪਾ ਲੈਣੀ ਆ। ਤੁਸੀਂ ਦੱਖਣ ਵਾਲੇ ਪਾਸੇ ਨੂੰ ਮੂੰਹ ਕਰ ਲੈਣਾ। 11 ਵਾਰ ਤੁਸੀਂ ਕਰੋਗੇ ਓਮ ਪਿਤਰੇ ਸਵਾਹਾ, ਓਮ ਪਿਤਰੇ ਸਵਾਹਾ, 11 ਵਾਰ। ਕੁਛ ਨਹੀਂ ਮੁੱਲ ਲੱਗਦਾ, ਸਕਿੰਟਾਂ 'ਚ ਖਤਮ ਹੋ ਜਾਣੀ ਗੱਲ, ਪਰ ਸ਼ਰਧਾ ਨਾਲ ਜੁੜੀ ਹੋਣੀ ਚਾਹੀਦੀ ਹੈ। ਅਹਿਸਾਨ ਨਹੀਂ ਤੁਸੀਂ ਉਹਨੂੰ ਲਾਉਣਾ। ਜੇ ਜਤਾਉਂਦੇ ਹੋ ਅਸੀਂ ਸ਼ਰਾਧ ਕਰ ਲਿਆ, ਖਰਚਾ ਹੋ ਗਿਆ, ਜਾਂ ਮਨ 'ਚ ਭਟਕਣ ਆ, ਕੋਈ ਭਾਵਨਾ ਚੰਗੀ ਨਹੀਂ, ਤਾਂ ਇਹ ਤਰਪਣ, ਇਹ ਸ਼ਰਾਧ ਲੱਗਣੇ ਨਹੀਂ ਆ। ਇਹ ਤਾਂ ਤੁਸੀਂ ਭੁੱਲ ਹੀ ਜਾਓ ਨਾ, ਆਪਣੇ ਕੈਲੰਡਰ 'ਚੋਂ ਕੱਢ ਦਿਓ, ਆਪਣੇ ਜ਼ਿਹਨ 'ਚੋਂ ਕੱਢ ਦਿਓ ਗੱਲਾਂ। ਫਿਰ ਇਸ ਜਲ ਨੂੰ ਤੁਸੀਂ ਘਰ ਦੇ ਮੇਨ ਗੇਟ ਜਾਂ ਦਰਵਾਜ਼ੇ 'ਚ ਛਿੜਕ ਦੇਣਾ ਹੈ। ਇਹਦੇ ਨਾਲ ਘਰ ਦੀਆਂ ਰੁਕਾਵਟਾਂ ਦੂਰ ਹੋ ਜਾਣੀਆਂ ਤੇ ਪਿੱਤਰਾਂ ਦੀ ਸਟਲ ਐਨਰਜੀ, ਤੁਹਾਡੇ ਸੂਖਮ ਐਨਰਜੀ ਆਸ਼ੀਰਵਾਦ ਦੇ ਰੂਪ 'ਚ ਤੁਹਾਡੇ ਪਰਿਵਾਰ ਨੂੰ ਘੇਰਾ ਪਾ ਲਏਗੀ। ਲక్ష్ਮਣ ਰੇਖਾ ਦੀ ਤਰ੍ਹਾਂ ਇੱਕ ਰੇਖਾ ਖਿੱਚ ਹੋ ਜਾਂਦੀ ਹੈ। ਤੁਹਾਡੀ ਔਰਾ ਇੰਨੀ ਸਟਰੋਂਗ ਹੋ ਜਾਂਦੀ ਹੈ ਕਿ ਕੋਈ ਨੈਗੇਟਿਵਿਟੀ ਉਸ ਔਰਾ ਨੂੰ ਭੇਦ ਕੇ, ਤੋੜ ਕੇ, ਚੀਰ ਕੇ ਨਹੀਂ ਤੁਹਾਡੇ ਤੱਕ ਪਹੁੰਚ ਸਕੇਗੀ। ਸੋ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ, ਲਾਈਕ ਤੇ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ, ਕਮੈਂਟ ਜ਼ਰੂਰ ਕਰੋ ਪਲੀਜ਼। ਕਮੈਂਟਾਂ ਦੀ ਬਹੁਤ ਲੋੜ ਹੈ ਤਾਂ ਕਿ ਮੈਨੂੰ ਪਤਾ ਲੱਗੇ ਨਾ ਕਿ ਮੈਂ ਕਿਸ ਟੌਪਿਕ ਤੇ ਗੱਲ ਕਰਨੀ ਹੈ। ਮੇਰੇ ਕੋਲ ਤਾਂ ਆਪਣੀ ਮਰਜ਼ੀ ਦੇ ਬਹੁਤ ਟੌਪਿਕ ਹੈ, ਮੈਂ ਤੁਹਾਨੂੰ ਸੁਣਨਾ ਚਾਹੁੰਦੀ ਕਿ ਤੁਸੀਂ ਕੀ ਜਾਣਦੇ ਹੋ, ਕੀ ਕਿਉਰਿਓਸਿਟੀ ਹੈ। ਸੋ ਮੈਂ ਤੁਹਾਡੇ ਲਈ ਹੈਗੀ ਹਾਂ ਇਸ ਚੈਨਲ ਦੇ ਉੱਤੇ, ਤੁਹਾਡੇ ਲਈ ਹੀ ਬਣਾਇਆ ਹੈ। ਸੋ ਕਮੈਂਟ ਕਰਕੇ ਹੀ ਆਪਣੀ ਹਾਜ਼ਰੀ ਲਵਾਇਆ ਕਰੋ, ਮੇਰੇ ਨਾਲ ਪੋਜ਼ਿਟਿਵ ਵੇਵਸ 'ਚ ਜੁੜੋ। ਮੈਂ ਆਮ ਜੋਤਿਸ਼ਣ ਜਾਂ ਪੰਡਤਾਇਨ ਨਹੀਂ ਹਾਂ। ਸੋ ਮੇਰੀ ਜਿਹੜੀ ਸਪਿਰਚੁਅਲ ਔਰਾ ਹੈ, ਉਹਦੇ ਨਾਲ ਆਪਣੀ ਔਰਾ ਨੂੰ ਜੋੜੋ, ਤੁਹਾਡੇ ਸਾਰੇ ਕੰਮ ਹੋਣਗੇ ਵਨ ਬਾਏ ਵਨ। ਕਿਸੇ ਕਾਰਨ ਬਸ ਕਿਸੇ ਦਾ ਮੈਂ ਫੋਨ ਨਹੀਂ ਚੁੱਕ ਪਾਉਂਦੀ ਤਾਂ ਸਮਝਿਆ ਕਰੋ ਕਿ ਮੈਂ ਉਸ ਵੇਲੇ ਵੀ ਕੋਈ ਨਾ ਕੋਈ ਕੰਮ ਕਰ ਰਹੀ ਹਾਂ, ਕਿੰਨਿਆਂ ਦੀਆਂ ਸਮੱਸਿਆਵਾਂ ਦਾ ਹੱਲ ਕਰ ਰਹੀ ਹਾਂ ਉਹਨਾਂ ਦੇ ਕਰਮਾਂ ਅਨੁਸਾਰ। ਸੋ ਮਿਲਾਂਗੇ ਕੱਲ੍ਹ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ, ਆਪਣੀ ਹਾਜ਼ਰੀ ਲਵਾਓ। ਜਿਨ੍ਹਾਂ ਨੇ ਜਨਮ ਪੱਤਰੀਆਂ ਦਿਖਾਤੀਆਂ, ਕਿਰਪਾ ਕਰਕੇ ਫਿਰ ਵੀ ਜੁੜੇ ਰਹੋ, ਫਿਰ ਲੋੜ ਪੈ ਜਾਣੀ ਹੈ, ਫਿਰ ਮੈਂ ਕੰਮ ਆਉਣਾ ਹੈ, ਆਪਾਂ ਇੱਕ ਦੂਜੇ ਦੇ ਕੰਮ ਆਉਣਾ ਹੈ। ਸੋ ਕਮੈਂਟ ਜ਼ਰੂਰ ਕਰੋ। ਮਿਲਾਂਗੇ ਕੱਲ੍ਹ ਇੱਕ ਨਵੀਂ ਵੀਡੀਓ ਨਾਲ, ਨਵਾਂ ਵਿਸ਼ਾ। ਟਿਲ then bye bye, ਆਪਣਾ ਰੱਖੋ ਖਿਆਲ।